ਜੈ ਹਿੰਦ, ਭਾਰਤ ਮਾਤਾ ਕੀ ਜੈ। ਕਾਫੀ ਸਮੇਂ ਤੋਂ ਅਗਰ ਗੁਰਦਾਸਪੁਰ ਨੂੰ ਲੈ ਕੇ ਚੱਲੀਏ ਤੇ ਇੱਥੇ ਕੁਝ ਮਾਹੌਲ ਐਸਾ ਦਾ ਬਣ ਰਿਹਾ ਕਿ ਆਉਣ ਵਾਲਾ ਸਮੇਂ ਜੋ ਹੈ, ਉਹ ਮੇਰੇ ਖਿਆਲ 'ਚ ਬਹੁਤ ਵਿਕਟ ਸਥਿਤੀ 'ਤੇ ਪਹੁੰਚ ਜਾਏਗਾ, ਕਿਉਂਕਿ ਇੱਥੇ ਦੇ ਪ੍ਰਵਾਸੀਆਂ ਦੀ ਜੋ ਮੁਹਿ- ਅਹ ਜੋ ਆਮਦ ਹੈ, ਉਹ ਬਹੁਤ ਹਾਈ ਲੈਵਲ ਤੇ ਹੋ ਚੁੱਕੀ ਹੈ। ਔਰ ਅਗਰ ਸਨਾਤਨ ਨੂੰ ਲੈ ਕੇ ਚੱਲੀਏ ਤਾਂ ਥੋੜ੍ਹੇ ਜਿਹੇ ਆਪਾਂ ਅ, ਬੇਸ਼ੱਕ ਹਿੰਦੂ ਸੰਗਠਨ ਜਿਹੜੇ ਆ, ਉਹ ਅੱਛੇ ਅੱਛੇ ਉਪਰਾਲੇ ਕਰਦੇ ਨੇ, ਪਰ ਥੋੜ੍ਹਾ ਜਿਹਾ ਨਾ ਆਮ ਵਿਅਕਤੀਆਂ ਦਾ ਰੁਝਾਨ ਜਿਹੜਾ ਹੈ, ਉਹ ਮੰਦਰਾਂ ਵਿੱਚੋਂ ਘੱਟ ਰਿਹਾ। ਇਸ ਲਈ ਅੱਜ ਸਾਡੇ ਸੰਤ ਸਮਾਜ ਦੀ ਜੋ ਬੈ- ਅ, ਕੀ ਕਹਿੰਦੇ ਆ ਅ, ਅਧਿਅਕਸ਼ਤਾ ਦੇ ਵਿੱਚ ਅੱਜ ਜੋ ਹੈ ਬੈਠਕ ਰੱਖੀ ਗਈ ਸੀ, ਉਹ ਬਹੁਤ ਅੱਛੀ ਸੀ। ਲਗਭਗ ਅ, ਕਾਫੀ ਸੰਖਿਆ 'ਚ ਸੱਤਰ ਅੱਸੀ ਲੋਕ ਦੇ ਲਗਭਗ, ਜਸਟ ਇੱਕ ਮੈਸੇਜ ਦੇ ਉੱਪਰ ਹੀ ਲੋਕ ਇੱਥੇ ਆਏ ਸੀਗੇ। ਔਰ ਸਾਨੂੰ ਉਮੀਦ ਹੈ ਕਿ ਆਉਣ ਵਾਲਾ ਸਮੇਂ ਜਿਹੜਾ, ਕਿਉਂਕਿ ਅਸੀਂ ਕਿਸੇ ਨੂੰ ਵੀ ਕਾਲ ਨਹੀਂ ਕੀਤੀ, ਨਾ ਹੀ ਬੁਲਾਉਣਾ ਹੈ। ਕਿਉਂ? ਕਾਰਨ ਹੈ ਕਿ ਇਹ ਤੁਹਾਡੀ ਆਪਣੀ ਸਭ ਦੀ ਜ਼ਿੰਮੇਵਾਰੀ ਹੈ। ਤੁਸੀਂ ਆਪ ਆਓਗੇ ਤੇ ਤੁਹਾਡੇ ਮਨ ਨਾਲ ਆਓਗੇ। ਜੇ ਤੁਹਾਨੂੰ ਬੁਲਾਇਆ ਜਾਏਗਾ ਤਾਂ ਤੁਸੀਂ ਸ਼ਾਇਦ ਹੋ ਸਕਦਾ ਕਿਸੇ ਮਜਬੂਰੀ ਕਰਕੇ।